Raja bhim Chand ਆਪਣੇ ਪੁੱਤਰ ਦੀ ਬਰਾਤ ਲੈ ਕੇ ਜਦੋਂ ਲੰਘ ਰਿਹਾ ਸੀ ਤੇ ਅੱਗੇ ਪਾਉਂਟਾ ਸਾਹਿਬ ਦਾ ਨਗਰ ਆ ਗਿਆ ਤੇ ਹੁਣ ਇਹ ਰੁਕ ਗਿਆ। ਸਾਰੇ ਰਾਜਿਆਂ ਨੂੰ ਕਹਿਣ ਲੱਗਾ, ਯਾਰ ਕਿੱਦਾਂ ਅੱਗੇ ਜਾਵਾਂਗੇ? ਅੱਗੇ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਬੈਠੇ ਹੋਏ ਆ ਨਗਰ ਦੇ ਵਿੱਚ ਤੇ ਸਿਪਾਹੀ ਫੌਜ ਬੜੀ ਆ ਉਹਨਾਂ ਦੇ ਕੋਲ, ਤੇ ਕਿਉਂ ਨਾ ਉਹਨਾਂ ਨੂੰ ਆਪਾਂ ਹੱਥ ਜੋੜ ਕੇ ਆਖੀਏ, ਮਹਾਰਾਜ ਸਾਨੂੰ ਲੰਘ ਲੈਣ ਦਿਓ, ਤਾਂ ਜੋ ਵਿਆਹ ਵਿੱਚ ਵਿਘਨ ਨਾ ਪਵੇ। ਨਾਲ ਦੇ ਰਾਜੇ ਬੜੇ ਹੰਕਾਰੀ ਸਨ। ਉਹ ਕਹਿਣ ਲੱਗੇ, ਓਏ ਰਾਜਿਆ, ਤੂੰ ਗੁਰੂ ਸਾਹਿਬ ਦੇ ਸਾਹਮਣੇ ਸਾਨੂੰ ਨੀਵਾਂ ਕਰਨਾ ਚਾਹੁੰਦਾ? ਜਾਓ, ਉਹਨਾਂ ਨੂੰ ਜਾ ਕੇ ਆਖੋ ਕਿ ਆਪਣੀ ਸਾਰੀ ਫੌਜ ਵਗੈਰਾ ਜੋ ਕੁਝ ਹੋ ਗਿਆ ਰਾਹ ਦੇ ਵਿੱਚੋਂ ਚੁੱਕ ਲੈਣ ਤੇ ਅਸੀਂ ਲੰਘਣਾ ਹੈ, ਸਾਨੂੰ ਡਰਨ ਦੀ ਕੀ ਲੋੜ ਏ? ਪਰ ਭੀਮ ਚੰਦ ਸਿਆਣਾ ਹੋ ਚੁੱਕਾ ਸੀ ਥੋੜ੍ਹਾ ਜਿਹਾ। ਪਿਆਰਿਓ, ਕਹਿਣ ਲੱਗਾ, ਕਹਿੰਦਾ, ਨਹੀਂ, ਆਪਾਂ ਜੰਗ ਜ਼ਰੂਰ ਕਰਨੀ ਐ, ਐਵੇਂ ਕੋਈ ਵਿਘਨ ਪੈ ਗਿਆ ਤੇ ਫੇਰ ਕੋਈ ਇੱਕ ਦੋ ਮੌਤ ਵੀ ਹੋ ਗਈ ਤੇ ਸ਼ੋਕ ਦਾ ਸਮਾਂ ਬਣ ਜਾਏਗਾ, ਇਸ ਕਰਕੇ ਆਪਾਂ ਜੰਗ ਨਹੀਂ ਕਰਨੀ। ਵਜ਼ੀਰ ਨੂੰ ਤਿਆਰ ਕੀਤਾ, ਪਰ ਦੂਜੇ ਰਾਜੇ ਮੰਨਣ ਲਈ ਤਿਆਰ ਨਹੀਂ ਕਿ ਆਪਾਂ ਤੇ ਜੰਗ ਕਰ ਲਾਂਗੇ ਮਹਾਰਾਜ ਦੇ ਨਾਲ, ਉਹਨਾਂ ਨੂੰ ਕਹੋ ਰਾਹ ਸਾਫ਼ ਕਰ ਦਿਓ। ਅਖੀਰ ਭੀਮ ਚੰਦ ਕਹਿਣ ਲੱਗਾ, ਵਜ਼ੀਰ, ਤੂੰ ਜਾ ਗੁਰੂ ਸਾਹਿਬ ਦੇ ਕੋਲ ਤੇ ਜਿੱਦਾਂ ਵੀ ਬਣ ਪਾਵੇ, ਤੂੰ ਬਸ ਰਾਹ ਬਣਵਾਉਣਾ ਏ, ਭਾਵੇਂ ਮੇਰੀ ਗੱਲ ਮਹਾਰਾਜ ਨੂੰ ਦੱਸਣੀ, ਭਾਵੇਂ ਇਹਨਾਂ ਦੀ, ਤੂੰ ਆਪਣੀ ਸਿਆਣਪ ਦੇ ਨਾਲ ਗੱਲ ਕਰੀਂ ਜਾ ਕੇ, ਤਾਂ ਜੋ ਗੁਰੂ ਸਾਹਿਬ ਸਾਨੂੰ ਇਸ ਪਾਉਂਟਾ ਨਗਰ ਦੇ ਵਿੱਚੋਂ ਦੀ ਲੰਘ ਲੈਣ ਦੇਣ। ਸੋ ਵਜ਼ੀਰ ਨੂੰ ਤੋਰਿਆ ਗਿਆ। ਹਰ ਵਾਰੀ ਪਿਆਰਿਓ ਜਿਹੜਾ ਵਜ਼ੀਰ ਏ, ਇਹ ਫਸ ਜਾਂਦਾ ਸੀ, ਸਾਹਮਣੇ ਇਹਨੂੰ ਹੀ ਕੀਤਾ ਜਾਂਦਾ ਸੀ। ਸੋ ਜਦੋਂ ਵਜ਼ੀਰ ਉੱਥੇ ਪਹੁੰਚਿਆ, ਉਹ ਵਿਚਾਰਾਂ ਸੁਣਨ ਲਈ ਪਿਆਰਿਓ ਚੈਨਲ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।